ਅੱਜ ਆਪਾਂ ਤੁਹਾਨੂੰ ਦੱਸਾਂਗੇ ਆਖਰ ਉਹ ਕਿਹੜਾ ਰਾਜਾ ਸੀ ਇਤਿਹਾਸ ਦੇ ਵਿੱਚ ਜਿਹਨੇ ਪੁਰਾਤਨ ਸ਼ਹਿਰ ਸਰਹੰਦ ਫਤਿਹਗੜ੍ਹ ਸਾਹਿਬ ਦੀਆਂ ਇੱਟਾਂ ਤੱਕ ਗੋਰਿਆਂ ਨੂੰ ਵੇਚ ਦਿੱਤੀਆਂ ਸੀ। ਆਖਰ ਕਿਉਂ ਛੋਟੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਸਥਾਨ ਦੇ ਉੱਤੇ ਉੱਨੀ ਸੌ ਚੌਵੀ ਤੱਕ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਨਹੀਂ ਕੀਤਾ ਗਿਆ, ਜਦਕਿ ਵੱਡੇ ਵੱਡੇ ਗੁਰੂ ਘਰ ਉੱਥੇ ਅਠਾਰਵੀਂ ਸਦੀ ਦੇ ਵਿੱਚ ਹੀ ਉਸਾਰ ਦਿੱਤੇ ਗਏ ਸੀ? ਆਖਰ ਕਿਉਂ ਪੁਰਾਤਨ ਸਮੇਂ ਦੇ ਵਿੱਚ ਜਦੋਂ ਸਿੱਖ ਫਤਿਹਗੜ੍ਹ ਸਾਹਿਬ ਜਾਂਦੇ ਸੀ, ਉਥੋਂ ਦੀਆਂ ਪੁਰਾਤਨ ਇਮਾਰਤਾਂ ਦੀਆਂ ਇੱਟਾਂ ਪੁੱਟ-ਪੁੱਟ ਕੇ ਲਿਆ ਕੇ ਰੂੜੀਆਂ ਦੇ ਵਿੱਚ ਜਾਂ ਨਦੀਆਂ ਦੇ ਵਿੱਚ ਕਿਉਂ ਸੁੱਟਦੇ ਸੀ? ਆਖਰ ਛੋਟੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਅਸਥਾਨਾਂ ਨੂੰ ਕਿੰਨੀ ਵਾਰੀ ਉਸਾਰਿਆ ਗਿਆ ਇਤਿਹਾਸ ਦੇ ਵਿੱਚ ਤੇ ਕਿੰਨੀ ਵਾਰ ਉਹ ਢਹਿ ਢੇਰੀ ਹੋਏ? ਅੱਜ ਦੀ ਇਸ ਵੀਡੀਓ ਦੇ ਵਿੱਚ ਫਤਿਹਗੜ੍ਹ ਸਾਹਿਬ ਨਾਲ ਜੁੜਿਆ ਇਹ ਸਾਰਾ ਇਤਿਹਾਸ ਜਾਣਾਂਗੇ, ਬਸ਼ਰਤ ਹੈ ਕਿ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ।
ਸਮਰੱਥ ਗੁਰੂ ਸਿਰ ਹੱਥ ਧਰਿਓ।
ਸਾਹਿਬਜ਼ਾਦਿਆਂ ਦੀ ਸ਼ਹੀਦੀ ਦੇ ਛੇ ਸਾਲਾਂ ਦੇ ਵਿੱਚ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਨੇ ਸਰਹੰਦ ਨੂੰ ਫਤਿਹ ਕਰਕੇ ਫਤਿਹਗੜ੍ਹ ਸਾਹਿਬ ਬਣਾਤਾ ਸੀ। ਬਾਬਾ ਬੰਦਾ ਸਿੰਘ ਬਹਾਦਰ ਨੇ ਤੜਥੱਲੀ ਮਚਾ ਦਿੱਤੀ ਸੀ ਪੰਜਾਬ ਦੇ ਵਿੱਚ। ਉਹਨਾਂ ਨੇ wazeer khan ਪਾਪੀ ਨੂੰ ਮਾਰ ਕੇ ਪੁੱਠਾ ਟੰਗ ਦਿੱਤਾ ਸੀ ਤੇ ਸੁੱਚਾ ਨੰਦ ਦੇ ਨੱਕ ਦੇ ਵਿੱਚ ਨਕੇਲ ਪਾ ਕੇ ਮਾਰਿਆ ਗਿਆ ਉਹਨੂੰ। ਸਰਹੰਦ ਫਤਿਹ ਕਰਨ ਤੋਂ ਤੁਰੰਤ ਬਾਅਦ ਬਾਬਾ ਬੰਦਾ ਸਿੰਘ ਬਹਾਦਰ ਨੇ ਸ਼ਹੀਦੀਆਂ ਵਾਲੇ ਸਥਾਨ ਤੇ ਇੱਕ ਗੁਰੂ ਘਰ ਦੀ ਉਸਾਰੀ ਕਰਵਾਈ ਤੇ ਪਾਪੀਆਂ ਦੇ ਸ਼ਹਿਰ ਸਰਹੰਦ ਦਾ ਨਾਮ ਬਦਲ ਕੇ ਸਾਹਿਬਜ਼ਾਦਿਆਂ ਦੇ ਨਾਂ ਤੇ, ਬਾਬਾ ਫਤਿਹ ਸਿੰਘ ਦੇ ਨਾਂ ਤੇ ਫਤਿਹਗੜ੍ਹ ਸਾਹਿਬ ਕਰ ਦਿੱਤਾ। ਪਰ ਬਦਕਿਸਮਤੀ ਸਾਡੀ ਕੌਮ ਦੀ, ਇਹ ਇਮਾਰਤ ਜਿਹੜੀ ਹੈ ਛੇ ਕੁ ਸਾਲ ਹੀ ਰਹਿ ਸਕੀ, ਕਿਉਂਕਿ ਬਾਬਾ ਬੰਦਾ ਸਿੰਘ ਬਹਾਦਰ ਦੀ ਸ਼ਹੀਦੀ ਤੋਂ ਬਾਅਦ ਸੰਨ ਸਤਾਰਾਂ ਸੌ ਸੋਲਾਂ ਦੇ ਵਿੱਚ ਸਰਹੰਦ ਇੱਕ ਵਾਰੀ ਫੇਰ ਮੁਗਲਾਂ ਦੇ ਹੱਥ ਆ ਗਿਆ। ਇਹ ਸਿੱਖਾਂ ਵਾਸਤੇ ਉਹ ਕਾਲਾ ਦੌਰ ਸੀ ਜਦੋਂ ਸਿੱਖ ਨੂੰ ਦੇਖਦੇ ਹੀ ਕਤਲ ਕਰ ਦੇਣ ਦਾ ਹੁਕਮ ਸੀ। ਏਦਾਂ ਲੱਗਦਾ ਸੀ ਵੀ ਦੁਨੀਆ ਦੇ ਨਕਸ਼ੇ ਤੇ ਸ਼ਾਇਦ ਕੋਈ ਸਿੱਖ ਬਚਿਆ ਹੀ ਨਹੀਂ। ਉਸ ਦੌਰ ਦੇ ਵਿੱਚ ਇੱਕ ਸਿੱਖ ਦੇ ਸਿਰ ਦਾ ਮੁੱਲ ਅੱਸੀ ਰੁਪਏ ਪੈਂਦਾ ਸੀ। ਮੀਰ ਮੰਨੂ ਨੇ ਜੁਰਮ ਦੀ ਇੰਤਹਾ ਕਰ ਦਿੱਤੀ ਸੀ। ਸੋ ਅਜਿਹੇ ਸਮੇਂ ਦੇ ਵਿੱਚ ਗੁਰੂ ਘਰ ਦੇ ਉੱਤੇ ਝੂਲਦਾ ਨਿਸ਼ਾਨ ਸਾਹਿਬ ਵੈਰੀਆਂ ਨੂੰ ਕਿੱਥੇ ਹਜਮ ਹੋਣਾ ਸੀ। ਪਰ ਸਮਾਂ ਆਪਣੀ ਚਾਲੇ ਚੱਲਦਾ ਗਿਆ। ਹੌਲੀ ਹੌਲੀ ਸਮਾਂ ਪਾ ਕੇ ਫਿਰ ਸਿੱਖ ਮਿਸਲਾਂ ਹੋਂਦ ਦੇ ਵਿੱਚ ਆਈਆਂ। ਸੁਲਤਾਨ ਉਲ ਕੌਮ ਸਰਦਾਰ Jassa singh Ahluwalia ਦੀ ਅਗਵਾਈ ਦੇ ਵਿੱਚ ਸਰਦਾਰ jassa singh ramgarhia, ਹਰੀ ਸਿੰਘ ਭੰਗੀ ਤੇ sardar charat singh ਸੁਕਰਚੱਕੀਆ ਨੇ ਮਿਲ ਕੇ ਸਰਹੰਦ ਤੇ ਹੱਲਾ ਬੋਲ ਦਿੱਤਾ ਤੇ ਉਸ ਵੇਲੇ ਦੇ ਸਰਹੰਦ ਦੇ ਹਾਕਮ ਜੈਨ ਖਾਂ ਨੂੰ ਨਰਕਾਂ ਦੇ ਵਿੱਚ ਪਹੁੰਚਾ ਕੇ ਇੱਕ ਵਾਰ ਫੇਰ ਸਰਹੰਦ ਨੂੰ ਖਾਲਸੇ ਦੇ ਨਾਮ ਕਰ ਦਿੱਤਾ। ਹੁਣ ਸਿੱਖਾਂ ਦੇ ਮਨਾਂ ਦੇ ਵਿੱਚ ਇਸ ਪਾਪੀ ਧਰਤੀ ਲਈ ਇੰਨਾ ਰੋਹ ਸੀ, ਇੱਕ ਤਾਂ ਇਸ ਧਰਤੀ ਨੂੰ ਗੁਰੂ ਮਾਰੀ ਸਰਹੰਦ ਕਹਿੰਦੇ ਸੀ, ਦੂਜਾ ਸਿੱਖਾਂ ਦਾ ਰੋਹ ਇੰਨਾ ਕੁ ਸੀ ਉਹਨਾਂ ਨੇ ਇੱਥੋਂ ਦੀ ਹਰ ਇੱਕ ਇਮਾਰਤ ਨੂੰ ਢਹਿ ਢੇਰੀ ਕਰ ਦਿੱਤਾ ਗੁੱਸੇ ਦੇ ਵਿੱਚ। ਵੱਡੇ ਵੱਡੇ ਰਈਸਜ਼ਾਦਿਆਂ ਤੇ ਸਰਕਾਰੀ ਅਹਿਲਕਾਰਾਂ ਦੇ ਜਿਹੜੇ ਘਰ ਸੀਗੇ ਬਣਾਏ ਹੋਏ ਸਰਹੰਦ ਦੇ ਵਿੱਚ, ਉਹਨਾਂ ਨੂੰ ਹਾਥੀਆਂ ਦੀ ਮਦਦ ਦੇ ਨਾਲ ਢਾਇਆ ਗਿਆ, ਪੂਰਾ ਰੋਹ ਕੱਢਿਆ ਗਿਆ। ਉਸ ਵੇਲੇ ਸਿਰਫ ਕੁਝ ਕੁ ਹਿੰਦੂ ਮਹੱਲੇ ਬਚੇ ਜਿਹੜੇ ਗੁਰੂ ਘਰ ਦੇ ਦੋਖੀ ਨਹੀਂ ਸਨ। ਉਸ ਵੇਲੇ ਸਿੱਖ ਸਰਹੰਦ ਇਸ ਪਾਪੀਆਂ ਦੇ ਸ਼ਹਿਰ ਨੂੰ ਇੰਨਾ ਕੁ ਮਾੜਾ ਮੰਨਦੇ ਸੀ ਕਿ ਇਸ ਸ਼ਹਿਰ ਦੇ ਵਿੱਚ ਰੁਕ ਕੇ ਆਰਾਮ ਕਰਨਾ ਵੀ ਉਹਨਾਂ ਨੂੰ ਪਸੰਦ ਨਹੀਂ ਸੀ। ਸਾਰਾ ਦਿਨ ਇਸ ਨਗਰ ਦੇ ਵਿੱਚ ਗੁੱਸਾ ਕੱਢਣ ਤੋਂ ਬਾਅਦ ਉਹ ਰਾਤ ਨੂੰ ਇਸ ਨਗਰ ਦੀ ਜੂਹ ਤੋਂ ਬਾਹਰ ਜਾ ਕੇ ਤੰਬੂਆਂ ਦੇ ਵਿੱਚ ਰਾਤ ਗੁਜ਼ਾਰਦੇ ਸੀ। ਹੁਣ ਸਰਦਾਰ Jassa singh Ahluwalia ਨੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਾ ਐਗਜ਼ੈਕਟ ਸਥਾਨ ਪਤਾ ਲਗਾਉਣ ਵਾਸਤੇ ਨਾ ਉਸ ਵੇਲੇ ਦੇ ਚਸ਼ਮਦੀਦ ਕੁਝ ਬਜ਼ੁਰਗਾਂ ਨੂੰ ਬੁਲਾਇਆ, ਜਿਨ੍ਹਾਂ ਨੇ ਸ਼ਹੀਦੀਆਂ ਅੱਖੀਂ ਦੇਖੀਆਂ ਸਨ। ਉਹਨਾਂ ਬਜ਼ੁਰਗਾਂ ਨੇ ਜਿਹੜੀ ਥਾਂ ਦੀ ਨਿਸ਼ਾਨਦੇਹੀ ਕੀਤੀ, ਉਸ ਥਾਂ ਦੇ ਉੱਤੇ ਪਹਿਲਾਂ ਤੇ ਇੱਕ ਥੜੇ ਦੀ ਉਸਾਰੀ ਕਰਵਾਈ ਗਈ। ਫਿਰ ਉਸ ਥੜੇ ਦੇ ਉੱਤੇ ਚੰਦੋਆ ਸਾਹਿਬ ਤਾਣ ਕੇ ਸਿੰਘਾਂ ਨੇ ਪੰਜ ਸ਼ਸਤਰਾਂ ਦੀ ਸਥਾਪਨਾ ਕੀਤੀ ਤੇ ਥੜੇ ਦੇ ਕੋਲ ਨਿਸ਼ਾਨ ਸਾਹਿਬ ਝੁਲਾ ਦਿੱਤਾ। ਫਿਰ ਇਹਨਾਂ ਸ਼ਸਤਰਾਂ ਨੂੰ ਗੁਰੂ ਸਰੂਪ ਜਾਣ ਕੇ ਸਿੰਘਾਂ ਨੇ ਇੱਥੇ ਮਾਇਆ ਭੇਟਾ ਕਰਕੇ ਮੱਥਾ ਟੇਕਣਾ ਸ਼ੁਰੂ ਕੀਤਾ। ਰੋਜ਼ ਇਸ ਸਥਾਨ ਤੇ ਕੀਰਤਨ ਹੋਇਆ ਕਰਦਾ ਸੀ, ਰੋਜ਼ ਦੇਗ ਤੇ ਤੇਗ ਵਰਤਿਆ ਕਰਦੀ ਸੀ। ਹੁਣ ਜਿਹੜਾ ਸਰਹੰਦ ਸ਼ਹਿਰ ਇੱਕ ਵਾਰੀ ਫੇਰ ਫਤਿਹਗੜ੍ਹ ਸਾਹਿਬ ਬਣ ਗਿਆ ਸੀ, ਵੱਖ-ਵੱਖ ਮਿਸਲਾਂ ਦੇ ਸਰਦਾਰਾਂ ਨੇ ਇੱਥੇ ਫਿਰ ਅਲੱਗ-ਅਲੱਗ ਗੁਰੂ ਘਰਾਂ ਦੀ ਇੱਕ ਵਾਰ ਫੇਰ ਤੋਂ ਉਸਾਰੀ ਕਰਵਾਈ। ਇਤਿਹਾਸ ਦਾ ਇੱਕ ਪੱਖ ਇੱਥੇ ਹੋਰ ਸਾਂਝਾ ਕਰਨਾ ਬਣਦਾ ਹੈ। ਇੱਕ ਪਾਸੇ ਤਾਂ ਫਤਿਹਗੜ੍ਹ ਸਾਹਿਬ ਦੇ ਵਿੱਚ ਗੁਰੂ ਘਰਾਂ ਦੀ ਉਸਾਰੀ ਹੋ ਰਹੀ ਸੀ, ਉਧਰ ਦੂਜੇ ਪਾਸੇ ਦਰਬਾਰ ਸਾਹਿਬ ਸ੍ਰੀ ਹਰਿਮੰਦਰ ਸਾਹਿਬ ਨੂੰ ਅਹਿਮਦ ਸ਼ਾਹ ਅਬਦਾਲੀ ਦੁਆਰਾ ਢਹਿ ਢੇਰੀ ਕਰ ਦਿੱਤਾ ਗਿਆ ਸੀ। ਇਧਰ ਸਰਦਾਰ ਜੱਸਾ ਸਿੰਘ ਹੋਰੀ ਚਾਹੁੰਦੇ ਸੀ ਵੀ ਸਰਹੰਦ ਤੋਂ ਲੁੱਟਿਆ ਗਿਆ ਸਾਰਾ ਖਜ਼ਾਨਾ ਗੁਰੂ ਘਰਾਂ ਦੀ ਉਸਾਰੀ ਲਈ ਹੀ ਵਰਤਿਆ ਜਾਏ। ਸੋ ਦਰਬਾਰ ਸਾਹਿਬ ਦੀ ਉਸਾਰੀ ਕਰਵਾਉਣ ਵਾਸਤੇ ਸਰਦਾਰ ਜੱਸਾ ਸਿੰਘ ਨੇ ਇੱਕ ਚਾਦਰ ਵਿਛਾਈ ਜ਼ਮੀਨ ਦੇ ਉੱਤੇ ਕਿ ਇੱਥੇ ਵੱਧ ਤੋਂ ਵੱਧ ਮਾਇਆ ਇਕੱਠੀ ਕੀਤੀ ਜਾ ਸਕੇ। ਸਰਦਾਰ Jassa singh Ahluwalia ਹੋਰਾਂ ਨੇ ਸਰਹੰਦ ਤੋਂ ਲੁੱਟਿਆ ਨੌਂ ਲੱਖ ਰੁਪਈਆ ਇਸ ਚਾਦਰ ਤੇ ਢੇਰੀ ਕਰ ਦਿੱਤਾ। ਉਸ ਤੋਂ ਬਾਅਦ ਬਾਕੀ ਦੇ ਮਿਸਲਾਂ ਦੇ ਸਰਦਾਰਾਂ ਨੇ ਵੀ ਪੰਜ ਲੱਖ ਰੁਪਈਆ ਹੋਰ ਉਸ ਚਾਦਰ ਤੇ ਢੇਰੀ ਕਰਤਾ। ਸੋ ਜਿਹੜੀ ਆਪਾਂ ਅੱਜ ਸ੍ਰੀ ਦਰਬਾਰ ਸਾਹਿਬ ਦੀ ਇਮਾਰਤ ਦੇਖਦੇ ਹਾਂ, ਉਸ ਨੂੰ ਬਣਾਉਣ ਦੀ ਸ਼ੁਰੂਆਤ ਸ੍ਰੀ ਫਤਿਹਗੜ੍ਹ ਸਾਹਿਬ ਤੋਂ ਹੋਈ ਸੀ। ਹੁਣ ਜੇ ਆਪਾਂ ਦੂਜੇ ਪਾਸੇ ਫਤਿਹਗੜ੍ਹ ਸਾਹਿਬ ਦੀ ਗੱਲ ਕਰੀਏ, ਹੁਣ ਇੱਥੇ ਵਾਰੀ ਸੀ ਵੀ ਕਿਸੇ ਨਾ ਕਿਸੇ ਮਿਸਲਾਂ ਦੇ ਸਰਦਾਰ ਨੂੰ ਫਤਿਹਗੜ੍ਹ ਸਾਹਿਬ ਦੀ ਜ਼ਿੰਮੇਵਾਰੀ ਦੇਣ ਦਾ। ਹੁਣ ਸਿੱਖ ਸਰਦਾਰਾਂ ਵਿੱਚੋਂ ਕੋਈ ਵੀ ਸਰਦਾਰ ਇਸ ਗੁਰੂ ਮਾਰੀ ਸਰਹੰਦ ਦੀ ਜ਼ਿੰਮੇਵਾਰੀ ਨਹੀਂ ਸੀ ਲੈਣਾ ਚਾਹੁੰਦਾ। ਕਾਫੀ ਸੋਚ ਵਿਚਾਰ ਕਰਨ ਤੋਂ ਬਾਅਦ ਇਹ ਫੈਸਲਾ ਲਿਆ ਗਿਆ ਕਿ ਸਰਹੰਦ ਦੇ ਫਤਿਹਗੜ੍ਹ ਸਾਹਿਬ ਦੀ ਵਸਨੀਕ ਸੰਗਤ ਜਿਹੜੇ ਸਰਦਾਰ ਨੂੰ ਚੁਣ ਲਏਗੀ, ਫਤਿਹਗੜ੍ਹ ਸਾਹਿਬ ਉਸੇ ਨੂੰ ਦੇ ਦਿੱਤਾ ਜਾਏਗਾ। ਸੋ ਫਤਿਹਗੜ੍ਹ ਸਾਹਿਬ ਦੇ ਵਸਨੀਕਾਂ ਨੇ ਸਰਦਾਰ ਬੁੱਢਾ ਸਿੰਘ ਦਾ ਪੱਲਾ ਫੜਿਆ। ਸਰਦਾਰ ਬੁੱਢਾ ਸਿੰਘ ਨੂੰ ਹਾਂ ਤੇ ਕਰਨੀ ਪਈ, ਪਰ ਉਹ ਕਦੇ ਵੀ ਇਸ ਧਰਤੀ ਨਾਲ ਦਿਲੋਂ ਨਹੀਂ ਜੁੜ ਸਕੇ। ਸੋ ਛੇ ਕੁ ਮਹੀਨੇ ਬਾਅਦ ਹੀ ਉਹਨਾਂ ਨੇ ਇਹ ਸ਼ਹਿਰ ਪੱਚੀ ਹਜ਼ਾਰ ਰੁਪਈਆ ਲੈ ਕੇ ਪਟਿਆਲਾ ਰਿਆਸਤ ਦੇ ਮਾਲਕ ਬਾਬਾ ਆਲਾ ਸਿੰਘ ਨੂੰ ਸੌਂਪ ਦਿੱਤਾ। ਉਸ ਵੇਲੇ ਦੇ ਸਿੱਖਾਂ ਦੇ ਵਿੱਚ ਆਪਣੇ ਗੁਰੂ ਨਾਲ ਇੰਨਾ ਕੁ ਪ੍ਰੇਮ ਸੀ।
ਤੇ ਸਰਹੰਦ ਦੀ ਧਰਤੀ ਨਾਲ ਇੰਨੀ ਕੁ ਨਫ਼ਰਤ ਸੀ ਕਿ ਉਸ ਵੇਲੇ ਜਿਹੜਾ ਵੀ ਸਿੱਖ ਸਰਹੰਦ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਜਾਂਦਾ ਸੀ ਨਾ, ਉੱਥੋਂ ਵਾਪਸ ਆਉਂਦਿਆਂ ਉਸ ਧਰਤੀ ਤੋਂ ਪੁਰਾਣੀਆਂ ਪੰਜ ਇੱਟਾਂ ਉਹਨਾਂ ਇਮਾਰਤਾਂ ਦੀ ਲੈ ਕੇ ਆਉਂਦਾ ਸੀ ਤੇ ਉਹਨਾਂ ਇੱਟਾਂ ਨੂੰ ਵਾਪਸ ਆ ਕੇ ਤੋੜ ਮਰੋੜ ਕੇ ਉਹ 'ਤੇ ਗੁੱਸਾ ਕੱਢ ਕੇ ਉਹਨੂੰ ਜਾਂ ਤਾਂ ਕਿਸੇ ਛੱਪੜ ਦੇ ਵਿੱਚ ਜਾਂ ਨਾਲੇ ਦੇ ਵਿੱਚ ਜਾਂ ਕਿਸੇ ਰੂੜੀ ਦੇ ਉੱਤੇ ਸੁੱਟ ਦਿੰਦੇ ਸੀ। ਇਹ ਸਿੱਖਾਂ ਦਾ ਰੋਹ ਸੀ ਸਰਹੰਦ ਪ੍ਰਤੀ। ਹੁਣ ਸਮਾਂ ਆਪਣੀ ਤੋਰ ਤੁਰਦਾ ਗਿਆ ਤੇ ਉਧਰ ਬਾਬਾ ਆਲਾ ਸਿੰਘ ਦਾ ਪੜਪੋਤਰਾ ਸਰਦਾਰ ਕਰਮ ਸਿੰਘ ਪਟਿਆਲੇ ਦੀ ਗੱਦੀ ਤੇ ਬੈਠਿਆ। ਸਰਦਾਰ ਕਰਮ ਸਿੰਘ ਨੇ ਫਤਿਹਗੜ੍ਹ ਸਾਹਿਬ ਦੇ ਗੁਰੂ ਘਰਾਂ ਦੀ ਉਸਾਰੀਆਂ ਦਾ ਕੰਮ ਮੁੜ ਤੋਂ ਆਰੰਭਿਆ। ਮਹਾਰਾਜਾ ਕਰਮ ਸਿੰਘ ਦੇ ਸਮੇਂ ਦੇ ਵਿੱਚ ਫਤਿਹਗੜ੍ਹ ਸਾਹਿਬ ਦੇ ਜਿਹੜੇ ਗੁਰੂ ਘਰ ਸੀ, ਉਹਨਾਂ ਨੇ ਉਸਾਰੀਆਂ ਦੇ ਨਵੇਂ ਆਯਾਮ ਚੁੰਮੇ। ਫਤਿਹਗੜ੍ਹ ਸਾਹਿਬ ਦੇ ਨਾਂ ਦੇ ਉੱਤੇ ਵੱਡੀਆਂ ਜ਼ਮੀਨਾਂ ਲਵਾਈਆਂ ਗਈਆਂ। ਮਹਾਰਾਜਾ ਕਰਮ ਸਿੰਘ ਹੀ ਸਨ ਜਿਨ੍ਹਾਂ ਨੇ ਸਰਕਾਰੀ ਕਾਗਜ਼ਾਂ ਦੇ ਵਿੱਚ ਸਰਹੰਦ ਦਾ ਨਾਮ ਬਦਲ ਕੇ ਫਤਿਹਗੜ੍ਹ ਸਾਹਿਬ ਕਰਿਆ। ਉਸ ਵੇਲੇ ਦੇ ਸਿੱਖ ਢਹਿ ਢੇਰੀ ਕੀਤੇ ਸਰਹੰਦ ਸ਼ਹਿਰ ਦੇ ਮਲਬੇ ਨੂੰ ਇੱਕ ਰੂੜੀ ਤੋਂ ਵੱਧ ਕੁਝ ਨਹੀਂ ਸੀ ਸਮਝਦੇ ਤੇ ਇਹ ਖੰਡਰ ਐਵੇਂ ਹੀ ਥਾਂ ਘੇਰੀ ਪਏ ਸੀਗੇ। ਫਿਰ ਜਦੋਂ ਮਹਾਰਾਜਾ ਮਹਿੰਦਰ ਸਿੰਘ ਪਟਿਆਲੇ ਦੇ ਤਖਤ ਤੇ ਬੈਠੇ, ਉਸ ਵੇਲੇ ਭਾਰਤ ਦੇ ਵਿੱਚ ਅੰਗਰੇਜ਼ਾਂ ਦਾ ਰਾਜ ਸੀ। ਉਹਨਾਂ ਨੇ ਸਰਹੰਦ ਸ਼ਹਿਰ ਦਾ ਇਹ ਮਲਬਾ ਆਪਣੀ ਮਿੱਤਰ ਅੰਗਰੇਜ਼ ਕੰਪਨੀ ਨਾਰਥਰਨ ਵੈਸਟਰਨ ਰੇਲਵੇ ਨੂੰ ਵੇਚ ਦਿੱਤਾ ਤੇ ਇਸ ਰੇਲਵੇ ਕੰਪਨੀ ਨੇ ਆਪਣੀਆਂ ਲਾਈਨਾਂ ਵਿਛਾਉਣ ਵਾਸਤੇ ਇਹਨਾਂ ਇੱਟਾਂ ਨੂੰ ਸੈਂਕੜੇ ਮੀਲ ਤੱਕ ਕੰਮ ਦੇ ਵਿੱਚ ਲਿਆ। ਅੱਜ ਵੀ ਇਹ ਇੱਟਾਂ ਉਸ ਇਲਾਕੇ ਦੀ ਰੇਲਵੇ ਲਾਈਨ ਦੇ ਥੱਲੇ ਮੌਜੂਦ ਨੇ। ਸੋ ਜੇ ਸ਼ੁਰੂ ਤੋਂ ਹੁਣ ਤੱਕ ਗਿਣਿਆ ਜਾਏ ਤਾਂ ਸਾਹਿਬਜ਼ਾਦਿਆਂ ਦੇ ਸ਼ਹੀਦੀ ਅਸਥਾਨਾਂ ਦੀ ਉਸਾਰੀ ਹੁਣ ਤੱਕ ਚਾਰ ਵਾਰ ਮੁੜ-ਮੁੜ ਕੇ ਹੋ ਚੁੱਕੀ ਹੈ। ਪਹਿਲੀ ਵਾਰ ਉਸਾਰੀ ਬਾਬਾ ਬੰਦਾ ਸਿੰਘ ਬਹਾਦਰ ਨੇ ਕਰਾਈ, ਉਸ ਤੋਂ ਬਾਅਦ ਮਿਸਲਾਂ ਦੇ ਸਮੇਂ ਮੁੜ ਤੋਂ ਉਸਾਰੀ ਹੋਈ, ਉਸ ਤੋਂ ਬਾਅਦ ਮਹਾਰਾਜਾ ਕਰਮ ਸਿੰਘ ਨੇ ਉਸਾਰੀ ਕਰਵਾਈ, ਉਸ ਤੋਂ ਬਾਅਦ ਜਿਹੜੀ ਉਸਾਰੀ ਹੈ ਉਹ ਉੱਨੀ ਸੌ ਚੁਤਾਲੀ ਪੰਤਾਲੀ ਦੇ ਲਾਗੇ ਬੰਨੇ ਹੁੰਦੀ ਹੈ। ਉਹ ਇਮਾਰਤ ਜੋ ਆਪਾਂ ਅੱਜ ਵੇਖਦੇ ਹਾਂ, ਇਹ ਉੱਨੀ ਸੌ ਚੁਤਾਲੀ ਜਾਂ ਪੰਤਾਲੀ ਦੇ ਵਿੱਚ ਬਣੀ ਹੈ। ਤੁਸੀਂ ਜਾਣ ਕੇ ਹੈਰਾਨ ਹੋਵੋਗੇ ਕਿ ਇੱਕ ਅੱਧੇ ਸਰੋਤ ਦੇ ਵਿੱਚ ਇਹ ਵੀ ਮਿਲਦਾ ਹੈ ਕਿ ਜਦੋਂ wazeer khan ਦੀ ਬੇਗਮ ਜੈਨਾ ਨੇ ਉਸਦੇ ਪਾਪਾਂ ਤੋਂ ਦੁਖੀ ਹੋ ਕੇ ਸੁਸਾਈਡ ਕਰ ਲਿਆ ਸੀ, ਕਪੂਰੇ ਚੌਧਰੀ ਦੇ ਕਹਿਣ ਤੇ wazeer khan ਨੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਵਾਲੇ ਸਥਾਨ ਤੇ ਇੱਕ ਚਬੂਤਰਾ ਬਣਾਇਆ ਸੀ। ਪਰ ਕਿਉਂਕਿ ਇਸ ਗੱਲ ਦਾ ਜ਼ਿਕਰ ਇੱਕੋ ਸਰੋਤ ਦੇ ਵਿੱਚ ਮਿਲਦਾ ਹੈ, ਇਸ ਕਰਕੇ ਇਹ ਗੱਲ ਬਹੁਤੀ ਮੰਨਣ ਦੇ ਵਿੱਚ ਨਹੀਂ ਆਉਂਦੀ। ਇਸ ਤੋਂ ਵੀ ਵੱਧ ਹੈਰਾਨੀ ਦੀ ਗੱਲ ਇੱਕ ਇਹ ਹੈ ਕਿ ਦੋ ਸੌ ਸਾਲ ਲੰਘ ਗਏ ਸੀ, ਉੱਨੀ ਸੌ ਚੌਵੀ ਤੱਕ ਸਿੱਖਾਂ ਨੇ ਅਜੇ ਤੱਕ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਸ਼ਹੀਦੀ ਵਾਲੇ ਸਥਾਨ ਤੇ ਨਹੀਂ ਸੀ ਕੀਤਾ। ਹਾਲਾਂਕਿ ਉਸ ਥਾਂ ਦੇ ਉੱਤੇ ਵੱਡੇ ਵੱਡੇ ਗੁਰੂ ਘਰ ਉਸਾਰ ਦਿੱਤੇ ਗਏ ਸੀ। ਇਸ ਦੇ ਦੋ ਕਾਰਨ ਹੋ ਸਕਦੇ ਹੈ। ਇੱਕ ਕਾਰਨ ਤਾਂ ਇਹ ਹੈ ਵੀ ਜਦੋਂ ਸੁਲਤਾਨ ਉਲ ਕੌਮ ਸਰਦਾਰ Jassa singh Ahluwalia ਨੇ ਤੇ ਹੋਰ ਵੱਡੇ ਸਿੱਖ ਸਰਦਾਰਾਂ ਨੇ ਰਲ ਕੇ ਉਸ ਸਥਾਨ ਦੇ ਉੱਤੇ ਇੱਕ ਥੜਾ ਸਾਹਿਬ ਦੀ ਉਸਾਰੀ ਕਰਵਾ ਕੇ ਸ਼ਸਤਰ ਰੱਖ ਕੇ ਮੱਥਾ ਟੇਕਿਆ ਸੀ, ਉਸ ਸਥਾਨ ਦੇ ਉੱਤੇ ਇਹੀ ਰੀਤ ਚੱਲ ਪਈ ਸੀ। ਇਹ ਰੀਤ ਤਕਰੀਬਨ ਦੋ ਸੌ ਸਾਲ ਤੱਕ ਇਦਾਂ ਹੀ ਚੱਲਦੀ ਰਹੀ। ਇਹਦਾ ਦੂਜਾ ਕਾਰਨ ਇਹ ਹੋ ਸਕਦਾ ਹੈ ਵੀ ਆਹ ਜਿਹੜੇ ਦੋ ਸੌ ਸਾਲ ਲੰਘੇ ਐ, ਉਹ ਦੋ ਸੌ ਸਾਲ ਸਿੱਖ ਕੌਮ ਵਾਸਤੇ ਕਾਲਾ ਦੌਰ ਸੀਗੇ। ਸਿੱਖਾਂ ਨੇ ਜੰਗਲਾਂ ਦੇ ਵਿੱਚ ਰਹਿ ਕੇ, ਘੋੜਿਆਂ ਦੀਆਂ ਕਾਠੀਆਂ ਤੇ ਰਹਿ ਕੇ ਸਮਾਂ ਕੱਢਿਆ। ਹੋ ਸਕਦਾ ਹੈ ਉਸ ਸਮੇਂ ਦੇ ਵਿੱਚ ਸਿੱਖ ਕੌਮ ਦੇ ਕੋਲ ਗੁਰੂ ਗ੍ਰੰਥ ਸਾਹਿਬ ਦੀ ਪਾਵਨ ਪਵਿੱਤਰ ਬੀੜਾਂ ਦੀ ਘਾਟ ਹੋਏ। ਫਿਰ ਜਦੋਂ ਉੱਨੀ ਸੌ ਚੌਵੀ ਦੇ ਵਿੱਚ ਸਿੱਖ ਕੌਮ ਆਪਣੇ ਪੈਰਾਂ ਸਿਰ ਹੋਈ, ਗੁਰਦੁਆਰਾ ਸੁਧਾਰ ਲਹਿਰ ਨੇ ਜ਼ੋਰ ਫੜਿਆ, ਉਸ ਵੇਲੇ ਜਾ ਕੇ ਫਿਰ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਉੱਥੇ ਸੁਸ਼ੋਭਿਤ ਕੀਤਾ ਗਿਆ। ਕੀ ਤੁਸੀਂ ਜਾਣਦੇ ਹੋ ਕਿ ਸਾਹਿਬਜ਼ਾਦਿਆਂ ਦੀ ਸ਼ਹੀਦੀ ਤੋਂ ਤਕਰੀਬਨ ਦੋ ਸੌ ਸਾਲ ਬਾਅਦ ਤੱਕ ਵੀ ਉਹਨਾਂ ਦੀ ਸ਼ਹੀਦੀ ਦੇ ਯਾਦ ਦੇ ਵਿੱਚ ਕੋਈ ਜੋੜ ਮੇਲਾ ਨਹੀਂ ਸੀ ਹੁੰਦਾ? ਹੁਣ ਵਾਂਗੂ ਕੋਈ ਉਹਨਾਂ ਦੀ ਯਾਦ ਨਹੀਂ ਸੀ ਮਨਾਈ ਜਾਂਦੀ। ਉਸ ਵੇਲੇ ਇਤਿਹਾਸ ਦੇ ਵਿੱਚ ਇੱਕ ਗਿਆਨੀ ਠਾਕੁਰ ਸਿੰਘ ਜੀ ਕਰਕੇ, ਇਹ ਸਨ ਅਠਾਰਾਂ ਸੌ ਸਤਾਸੀ ਦੀ ਗੱਲ ਹੈ, ਉਹਨਾਂ ਨੇ ਪਹਿਲੀ ਵਾਰ ਮਹਿਸੂਸ ਕੀਤਾ ਸਿੱਖ ਕੌਮ ਦੇ ਵਿੱਚ ਸਾਹਿਬਜ਼ਾਦਿਆਂ ਦੀ ਸ਼ਹੀਦੀ ਦੇ ਇਹ ਇਤਿਹਾਸਕ ਦਿਨ ਮਨਾਏ ਜਾਣੇ ਚਾਹੀਦੇ ਹੈ। ਤਾਂ ਉਹਨਾਂ ਨੇ ਉਸੇ ਸਾਲ ਗਿਆਰਾਂ, ਬਾਰਾਂ ਤੇ ਤੇਰਾਂ ਪੋਹ ਦਾ ਦਿਨ ਕੱਢ ਕੇ ਇੱਕ ਪ੍ਰੋਗਰਾਮ ਉਲੀਕਿਆ। ਉਹਨਾਂ ਦਿਨਾਂ ਦੇ ਵਿੱਚ ਫਿਰ ਵੱਡੇ ਪੱਧਰ ਤੇ ਸਮਾਗਮ ਉਲੀਕਿਆ ਗਿਆ। ਇਸ ਸਮਾਗਮ ਤੋਂ ਬਾਅਦ ਸਿੱਖ ਸੰਗਤ ਦੇ ਵਿੱਚ ਜਾਗਰੂਕਤਾ ਆਈ ਤੇ ਉਦੋਂ ਤੋਂ ਲੈ ਕੇ ਅੱਜ ਤੱਕ, ਜਾਣੀ ਕਿ ਅਠਾਰਾਂ ਸੌ ਸਤਾਸੀ ਤੋਂ ਲੈ ਕੇ ਅੱਜ ਤੱਕ ਸ਼ਹੀਦੀ ਜੋੜ ਮੇਲੇ ਦੇ ਉੱਤੇ ਲੱਖਾਂ ਹੀ ਸੰਗਤਾਂ ਹਾਜ਼ਰੀਆਂ ਭਰਦੀਆਂ ਨੇ। ਸੋ ਇਹ ਅਣਮੁੱਲੀ ਜਾਣਕਾਰੀ ਦੋਸਤੋ ਤੁਹਾਨੂੰ ਕਿਵੇਂ ਦੀ ਲੱਗੀ? ਤੁਹਾਨੂੰ ਇਹ ਜਾਣਕਾਰੀ ਪਹਿਲਾਂ ਸੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਬੜੀ ਜਲਦੀ ਨਵੀਂ ਜਾਣਕਾਰੀ ਲੈ ਕੇ ਹਾਜ਼ਰ ਹੋਵਾਂਗੇ। ਸਤਿ ਸ਼੍ਰੀ ਅਕਾਲ ਜੀ।